ਤੂੰ ਮਰਾਉਣਾ ਕਿਸੇ ਦਿਨ ਇਦਾਂ ਹੀ, ਵੇਖ ਲਈ।
ਉਹ ਨਹੀਂ ਕੋਈ ਹੁੰਦਾ ਭਰਾ।
ਬੜੀ ਕਰਤੂਤ ਦੱਸਣ ਦਾ ਵੀ ਇਕੱਲੇ ਪੈਸੇ ਲੈ ਆਈ।
ਆ ਜਾ, ਵੇਚ ਗਿਆ ਤੇ ਪੈਸੇ ਫੜਾ ਜਾ।
ਚੱਲ ਆਉਣਾ।
ਉਹ ਤੇ ਨਹੀਂ ਦਿੰਦਾ ਭਰਾ, ਜਾਓ ਤੁਸੀਂ ਪੈਸੇ ਦੇ ਜਾਓ ਮੇਰੇ। ਮਨਜਿੰਦਰ ਪੈਸੇ ਲੈ ਕੇ ਨਿਕਲ ਗਈ।
ਮੈਂ ਬੰਬੀ ਚ ਲੁਕਾ ਦੇਣਾ ਵਾ, ਇਹ ਨਾ ਹੋਵੇ ਕਿਤੇ ਹੋਰ ਮੈਂ ਹੀ ਫਸ ਜਾ। ਮੈਂ ਕਿਹਾ ਯਾਰ ਮੈਂ ਪੈਸੇ ਤੇ ਉਹਦੇ ਕੋਲ ਖੋਹ ਲਿਆ ਵਾਂ।
ਹਾਂ।
ਮੋਟਰਸਾਈਕਲ ਹੀ ਨਵਾਂ ਤੇ ਮੈਂ ਉਹ ਵੀ ਖੋਹ ਲਿਆਂਦਾ ਸੀ।
ਇਹ ਗਰੀਬੀ ਵੀ ਨਹੀਂ ਭੈਣ ਚੋ ਕਿਸੇ ਤੇ ਹੋਣੀ ਚਾਹੀਦੀ, ਜਿਹੜੀ ਗਰੀਬੀ ਆ ਨਾ ਸਾਰੀ ਫਸਾਦ ਦੀ ਜੜ ਇਹੋ ਹੀ ਆ। ਗੁਰੂਆ ਤੈਨੂੰ ਗੱਲ ਦੱਸਣੀ, ਤੇਰੇ ਭਰਾ ਨੇ ਸਾਡੇ ਨਾਲ ਸਹੀ ਨਹੀਂ ਕੀਤਾ। ਇੰਨੇ ਪੈਸੇ ਹੋਣ ਦੇ ਬਾਵਜੂਦ ਤੁਹਾਨੂੰ ਸਿਫਤ ਨਹੀਂ ਆਉਂਦਾ।
ਕੀ ਹੋ ਗਿਆ ਇਹਨੂੰ? ਮੈਂ ਕਿਹਾ ਸੀ ਉਦੋਂ ਵੀ ਮੋਟਰਸਾਈਕਲ ਨਾ ਲਿਆਈ ਚੁੱਕ ਕੇ ਉਹਨਾਂ ਦਾ।
ਹੁਸਨ ਵੀਰ।
ਆ ਜਾਓ ਅੰਦਰ।
ਮੈਂ ਤਾਂ ਕਿਹਾ ਭਾਵੇਂ ਘਰੇ ਨਾ ਹੋਣ।
ਨਹੀਂ ਨਹੀਂ, ਅੱਜ ਘਰੇ ਹੀ ਆ।
ਕੱਲ ਤੁਹਾਨੂੰ ਪੈਸੇ ਕਹੇ ਸੀ ਯਾਰ।
ਪੈਸੇ ਦਾ ਇੰਤਜ਼ਾਮ ਕੀਤਾ ਤੁਹਾਡੇ ਦਾ।
ਹਾਂਜੀ।
ਬਈ ਹੋਰ ਸੁਣਾਓ ਫਿਰ, ਕੰਮ ਕਾਰ ਕਿੱਦਾਂ ਚੱਲਦਾ?
ਵਧੀਆ ਹੀ ਆ ਕੰਮ ਕਾਰ, ਤੁਹਾਨੂੰ ਪਤਾ ਹੀ ਆ ਫਿਰ।
ਹੋਰ ਚਾਹ ਪਾਣੀ ਮੰਗਾਈਏ?
ਨਹੀਂ ਬਸ ਬਸ, ਚਾਹ ਪਾਣੀ ਪੀ ਕੇ ਆਏ ਗੁਰੂਆ ਜੀ।
ਚਲੋ ਫਿਰ ਜੋਬਨ, ਪੈਸੇ ਲਿਆਈ ਵੀਰ ਦੇ।
ਕਿੰਨੇ ਜੋ? ਪੂਰਾ ਨਾ ਤਿੰਨ ਲੱਖ?
ਹਾਂਜੀ, ਪੂਰੇ ਜੇ, ਗਿਣ ਲਓ ਇੱਕ ਵਾਰੀ।
ਕੋਈ ਨਹੀਂ ਨਹੀਂ ਕੋਈ ਨਹੀਂ, ਗਿਣੇ ਗਿਣੇ ਯਾਰ।
ਹੂੰ।
ਭਰਾ ਵਧੀਆ ਗੱਲ ਆ, ਹੈਲਪ ਕਰਤੀ, ਨਹੀਂ ਤਾਂ ਅੱਜ ਕੱਲ ਕੌਣ ਮਾੜੇ ਸਮੇਂ 'ਚ ਬਾਂਹ ਫੜਦਾ।
ਆਹੋ ਨਹੀਂ, ਆਪਣੇ ਆਪਣੇ ਦੇ ਕੰਮ ਹੁੰਦੇ ਆ, ਕੱਲ ਨੂੰ ਮੰਨ ਲਓ ਸਾਨੂੰ ਵੀ ਲੋੜ ਪੈਣੀ ਆ।
ਚੱਲ ਮੈਂ ਜਾਵਾਂ ਯਾਰ, ਕੰਮ ਕਾਰ ਕਰੀਏ ਕੋਈ।
ਚਲੋ ਠੀਕ ਜੇ।
ਚੰਗਾ।
ਹੈਲੋ, ਮਨਜਿੰਦਰ ਪੈਸੇ ਲੈ ਕੇ ਨਿਕਲ ਗਈ। ਆਹੋ, ਘਰ ਤੱਕ ਨਾ ਪਹੁੰਚੇ। ਚੰਗਾ।
ਗੱਲ ਸੁਣ ਲਓ, ਮੈਂ ਗੁਰੂਆ ਆ ਤੇ ਗਿਆ, ਪਰ ਇੱਧਰ ਯਾਰ ਬੜੀ, ਮੈਨੂੰ ਉੱਤੋਂ ਦੀ ਆਣਾ ਆ ਜਾਣਾ ਚਾਹੀਦਾ।
ਉਹ ਖਿਲਾਰੀ ਖਿਲਾਰੀ।
ਕਿੱਥੇ ਜਾਣਾ ਵੀਰ?
ਇੱਥੋਂ ਤੱਕ ਹੀ ਜਾਣਾ ਸੀ ਭਰਾ।
ਬਹਿ ਜਾ ਬਹਿ ਜਾ। ਓਏ
ਉਤਰ ਥੱਲੇ।
ਓਏ ਭਰਾ, ਮੈਂ ਹੁਣੇ ਲੈ ਕੇ ਆਇਆ ਯਾਰ ਪੈਸੇ ਤੇ ਮੋਟਰਸਾਈਕਲ ਨਵਾਂ ਹੀ ਮੇਰਾ ਭਰਾ।
ਉਹ ਭਰਾ ਇੱਥੋਂ ਦੀ ਕਰੀ ਜਾਣਾ ਵਾ।
ਯਾਰ ਪੈਸੇ ਲੈ ਜਾ, ਮੋਟਰਸਾਈਕਲ ਛੱਡ ਜੇ।
ਉਹ ਛੱਡ ਤੂੰ ਐਵੇਂ।
ਯਾਰ ਆ ਚੰਗੀ ਜੱਬ ਪਈ। ਹੈਪੀ ਹੈਪੀ ਓਏ।
ਹਾਂ ਓਏ।
ਉਹ ਗੁਰੂ ਅੱਜ ਮੈਂ ਆਉਣ ਡਿਆ, ਕਿਸੇ ਨੇ ਮੋਟਰਸਾਈਕਲ ਵੀ ਖੋਹ ਲਿਆ ਨਵਾਂ ਤੇ ਪੈਸੇ ਵੀ ਖੋਹ ਲਏ।
ਤੇ ਹੁਣ ਜਿਹਨਾਂ ਨੂੰ ਪੈਸੇ ਦੇਣੇ ਉਹਦਾ ਕੀ ਹੋਣਾ?
ਯਾਰ ਮੈਨੂੰ ਤੇ ਆਪ ਟੈਨਸ਼ਨ ਪਈ ਉਹੀ ਵੀ ਇੰਨੇ ਪੈਸੇ ਕਿੱਥੋਂ ਲਿਆਵਾਂਗਾ ਮੈਂ ਫੇਰ, ਇੰਨੇ ਵਿਆਜੀ ਚੁੱਕੇ ਕਿੱਦਾਂ ਦੇਵਾਂਗਾ ਮੈਂ, ਕਿੱਦਾਂ ਮੋੜੂ ਉਹਨਾਂ ਨੂੰ ਪੈਸੇ।
ਯਾਰ ਜੇ ਤੈਨੂੰ ਪਤਾ ਹੀ ਪੈਸੇ ਲੈਣ ਜਾਣਾ ਤੇ ਲੈ ਹੀ ਜਾਂਦਾ ਨਾਲ।
ਉਹ ਗੁਰੂਆ ਮੈਂ ਤੇ ਕੰਮ ਤੋਂ ਆਇਆ, ਮੈਂ ਸੋਚਿਆ ਵੀ ਚੱਲ ਸਰਫਾ ਕਰਦਾ ਲੈ ਜਾਂਦਾ ਜਾਂਦੇ ਜਾਂਦਾ।
ਉਹ ਜਾ ਕੰਮ ਤੂੰ ਆਇਆ ਮਾਮਾ ਤੂੰ।
ਉਹ ਯਾਰ ਇੰਨੀ ਗਰੀਬੀ ਵੀ ਨਹੀਂ ਭੈਣ ਚੋ ਕਿਸੇ ਤੇ ਹੋਣੀ ਚਾਹੀਦੀ, ਜਿਹੜੀ ਗਰੀਬੀ ਆ ਨਾ ਸਾਰੀ ਫਸਾਦ ਦੀ ਜੜ ਇਹੋ ਹੀ ਆ।
ਇਹੋ ਹੀ ਆ।
ਜੱਟ ਜ਼ਿਮੀਂਦਾਰ ਨੂੰ ਜਿਹੜੀ ਮਜੈਟੀਆਂ ਮਜੂਟੀਆਂ ਪੀਣ ਤੇ ਮਜਬੂਰ ਕਰਦੀ ਇਹੋ ਗਰੀਬੀ ਆ।
ਚੱਲ ਹੁਣ ਛੱਡ ਪਰੇ, ਆਇਆ ਅੰਦਰ ਪਾਣੀ ਪੂਣੀ ਪੀ ਲਾ, ਹੁਣ ਵੇਖੀ ਜਾਊਗੀ ਜੋ ਦੇਣਾ ਹੋਊ ਉਹਨਾਂ ਨੂੰ।
ਪਾਣੀ ਛੱਡ ਤੇ ਭੁੱਖ ਵੀ ਮਰੀ ਪਈ ਆ।
ਓਏ, ਹੁਣ ਸਾਹ ਆਇਆ ਈ ਕਿਤੇ। ਕਿਸੇ ਨੂੰ ਫੋਨ ਲਾਉਣਾ ਭਲਾ। ਹੈਲੋ।
ਹਾਂਜੀ।
ਮੈਂ ਕਿਹਾ ਯਾਰ ਮੈਂ ਪੈਸੇ ਤੇ ਉਹਦੇ ਕੋਲ ਖੋਹ ਲਿਆ ਵਾਂ, ਮੋਟਰਸਾਈਕਲ ਹੀ ਨਵਾਂ ਉਹਦੇ ਕੋਲ, ਮੈਂ ਉਹ ਵੀ ਖੋਹ ਲਿਆਂਦਾ ਸੀ।
ਹਾਂ। ਉਹ ਤੂੰ ਨਾ ਗੁਰੂਆ ਕਦੀ ਚੱਜ ਦਾ ਕੰਮ ਕਰੀ, ਤੈਨੂੰ ਪੈਸੇ ਖੋਹਣ ਘਲਾਇਆ, ਮੋਟਰਸਾਈਕਲ ਵੀ ਲੈ ਆਇਆ ਨਾਲੇ।
ਮਾਮਾ ਨਵਾਂ ਲਿਆਂਦਾ ਸੀ ਉਹਨਾਂ ਨੇ, ਮੈਂ ਜੀ ਮੋਟਰਸਾਈਕਲ ਛੱਡ ਗਏ, ਪੈਸੇ ਕੱਲਿਆਂ ਦਾ ਕਰਾਂਗੇ।
ਤੇ ਜੇ ਉਹਨੇ ਥਾਣੇ ਦਰਖਾਸਤ ਦੇਤੀ ਨਾ ਪੁੱਤ, ਛਡਾਉਣਾ ਮੈਂ ਵੀ ਨਹੀਂ ਓ।
ਉਹ ਜਦੋਂ ਦੇਣਗੇ ਉਦੋਂ ਵੇਖੀ ਜਾਊਗੀ, ਆਪਾਂ ਚੱਲ ਜਾਣੇ ਜਹਾਜ਼ ਕੱਢ ਵੇਚ ਆਉਂਦੇ ਆ।
ਇਹਨੂੰ ਇਹ ਕੰਮ ਕਰ, ਇਹਨੂੰ ਲੁਕਾ ਲਕੂ ਕਿਸੇ ਬੰਨੇ ਹੁਣ।
ਇਹਨੂੰ ਫਿਰ ਖੂਹ ਵਾਲੀ ਬੰਬੀ ਤੇ ਲੁਕਾ ਆਉਂਦੇ ਆਪਣੀ ਤੇ।
ਵਾੜ ਇਹਨੂੰ ਬੰਬੀ ਤੇ ਤੈਨੂੰ ਕੱਢੀ ਨਾ ਹੁਣ ਦੋ ਸਾਲ ਤੱਕ।
ਦੋ ਸਾਲ ਇੱਥੇ ਹੋਰ ਮਹੀਨੇ ਨੂੰ ਵੇਚਿਆ ਲੈ ਤੂੰ।
ਤੂੰ ਮਰਾਉਣਾ ਕਿਸੇ ਦਿਨ ਇਦਾਂ ਹੀ, ਵੇਖ ਲਈ।
ਉਹ ਨਹੀਂ ਕੋਈ ਹੁੰਦਾ ਭਰਾ, ਤੈਨੂੰ ਹੁਣ ਆ ਕੇ।
ਆ ਤੇ ਜੇ ਹੁਣ ਪੁਲਿਸ ਦਾ ਕੇਸ ਪਿਆ ਤੇ ਮੇਰੇ ਵੱਲ ਨੂੰ ਨਾ ਭੱਜੀ।
ਉਹ ਨਹੀਂ ਆਉਂਦਾ ਤੇਰੇ ਵੱਲ ਨੂੰ, ਬਸ ਮੈਂ ਚੱਲਿਆ ਜਹਾਜ਼ ਕੱਢ ਜਾਣਾ, ਖੂਹ ਵਾਲੀ ਬੰਬੀ ਤੇ ਨਹੀਂ ਹੁਣ ਖਾਣਾ ਇਹਨੂੰ।
ਆ ਜਾ ਵੇਚ ਕੇ ਆ ਤੇ ਪੈਸੇ ਫੜਾ ਜਾ।
ਚੱਲ ਆਉਣਾ।
ਚੰਗਾ।
ਮੈਂ ਬੰਬੀ ਤੇ ਲੁਕਾ ਦੇਣਾ ਵਾ, ਇਹ ਨਾ ਹੋਵੇ ਕਿਤੇ ਹੋਰ ਮੈਂ ਹੀ ਫਸ ਜਾ। ਕਿਹੜਾ ਇੱਥੇ ਕਿਸੇ ਨੂੰ ਪਤਾ ਲੱਗਣਾ। ਆਹ, ਇਹ ਤੇ ਲੁਕਾਤਾ, ਹੁਣ ਪਹਿਲਾਂ ਮੋਟਰਸਾਈਕਲ ਵੇਚ ਦੇਈਏ ਨਾ, ਕਿਤੇ ਹੋਰ ਫਸ ਜਾਏ, ਪੈਸੇ ਬਾਅਦ ਚ ਦੇਵਾਂਗੇ।
ਭਲਾ ਕਾ
ਕਿੱਥੇ ਚੱਲਿਆ?
ਯਾਰ ਮੈਨੂੰ ਨਾ ਜਹਾਜ਼ ਕੱਢ ਕੰਮ ਹੀ ਮਾੜਾ ਜਿਹਾ, ਮੈਂ ਉੱਥੇ ਚੱਲਿਆ ਜੀ।
ਮੈਂ ਬੰਬੀ ਚੱਲਿਆ, ਰੋੜੇ ਸਟੋਨ ਲੱਗਾ ਬੰਦਿਆਂ ਕੋਲ।
ਕੋਈ ਨੀ ਕਰਾ ਦੋ ਕੰਮ, ਮੈਂ ਬਸ ਅੱਧੇ ਘੰਟੇ ਤੱਕ ਹੋ ਗਿਆ ਜਾਣਾ।
ਠੀਕ ਫਿਰ ਆਜੀ।
ਓਕੇ।
ਚੱਲ ਦੱਸ ਦੋ, ਕੋਈ ਨਹੀਂ। ਬੱਲੇ
ਆ ਯਾਰ, ਜਿੰਨੀਆਂ ਵੀ ਇੱਟਾਂ ਹੈਗੀਆਂ ਨਾ, ਇਹਨਾਂ ਨੂੰ ਚੁੱਕੋ, ਇੱਥੇ ਆਪਾਂ ਚੁਬੱਚਾ ਬਣਾਉਣਾ।
ਇੱਥੇ ਚੱਲ ਕੋਈ ਨਹੀਂ, ਤੇ ਰੋਟੀ ਦਾ ਕਹਿ ਦੇਣਾ ਸੀ ਮਾੜਾ ਜਿਹਾ।
ਕਹਿ ਦਿੰਦਾ।
ਕਹਿ ਦੀ ਕਰ ਦਿੰਦੇ। ਇੱਧਰੋਂ ਕਰ ਚੁੱਕ ਯਾਰ। ਇਹ ਕਰਨੀਆਂ ਕਿੱਧਰ ਆ?
ਹੈਂ, ਉਧਰ ਸੁੱਟ ਦੋ।
ਪਰਾਂ ਨੂੰ। ਓਏ ਆ ਕੀ ਓਏ?
ਕੀ ਆ?
ਓਏ ਆ ਤੇ ਉਹ ਲਫਾਫਾ ਨਹੀਂ ਪੈਸਿਆਂ ਵਾਲਾ ਮੇਰੇ ਵਾਲਾ?
ਇਹ ਬੜਾ ਪੈਸੇ ਹੈਗੇ।
ਹਾਂ।
ਪੈਸੇ ਹੈਗੇ ਹੀ ਹੋਏ।
ਆ ਉਹ ਉਹਨੇ ਆਉਣਾ ਨਾ ਜੋਬਨ ਨੇ, ਉਹਨੂੰ ਪੁੱਛਦੇ ਫੜ ਤੂੰ। ਖਲੋ ਜੀ, ਖਲੋ ਜੀ, ਕਿੱਥੇ ਜਾਣ ਲੱਗਾ? ਉਹ ਮੈਂ ਕਹਿਣ ਡਿਆ ਦੂਜਾ ਕਿੱਥੇ ਗਿਆ ਸੀ?
ਮਨਿੰਦਰ ਉਹ ਜਹਾਜ਼ ਕੱਢ ਗਏ।
ਆਹੋ। ਕਾਤੇ?
ਨਵਾਂ ਮੋਟਰਸਾਈਕਲ ਲਿਆਂਦਾ ਸੀ ਕਿਸੇ ਦਾ, ਉੱਤੇ ਗਏ।
ਗੁਰੂਆ ਤੈਨੂੰ ਗੱਲ ਦੱਸਣੀ, ਤੇਰੇ ਭਰਾ ਨੇ ਸਾਡੇ ਨਾਲ ਸਹੀ ਨਹੀਂ ਕੀਤਾ।
ਕੀ ਕੀਤਾ?
ਗੁਰੂਆ ਨੇ ਸਾਡੇ ਮੋਟਰਸਾਈਕਲ ਉਹਨੂੰ ਫੋਨ ਲਾ।
ਲੋਨਾ। ਹੈਲੋ, ਕਿੱਥੇ? ਕਦੋਂ ਕੁ ਆਉਣਾ? ਸ਼ਾਮੀ? ਚੱਲ ਠੀਕ ਹੈ। ਕਹਿੰਦਾ ਸ਼ਾਮੀ।
ਕਹਿੰਦਾ ਸ਼ਾਮੀ ਆਉਣਾ?
ਹਾਂਜੀ।
ਚੱਲ ਸ਼ਾਮੀ ਮਿਲਦੇ ਆ ਉਹਨੂੰ।
ਠੀਕ
ਫੋਨ ਕਰਦੇ
ਕਰ ਦੂੰ।
ਉਹ ਵੇਚ ਨਾ ਹੋਵੇ, ਉਹ ਤੋਂ ਪਹਿਲਾਂ ਇਹਨੂੰ ਫੜ ਲਈਏ ਤੇ
ਇਸ ਤੋਂ ਪਹਿਲਾਂ ਫਿਰ ਉਹਦੇ ਕੋਲ ਜਾਂਦੇ ਆ।
ਇਹਨੂੰ ਕਹਿੰਦੇ ਉਹਨੂੰ ਫੋਨ ਲਾ ਦੇ, ਉਹਨੂੰ ਸਾਰੀ ਗੱਲ ਦੱਸ ਦੇ ਵੀ ਤੂੰ ਮਿੱਤਰਾ ਫੜਿਆ ਗਿਆ ਈ ਤੇ ਆ ਜਾ ਬੰਦਿਆਂ ਨੂੰ, ਜਿਹਨੇ ਤੈਨੂੰ ਇਹ ਕੰਮ ਕਰਨ ਨੂੰ ਕਿਹਾ ਸਾਨੂੰ ਉਹਦਾ ਨਾਂ ਦੱਸ ਤੇ ਤੈਨੂੰ ਬਖਸ਼ ਦਾਂਗੇ। ਚਲਾ ਫਿਰ, ਫੇਰ ਨਹੀਂ ਹੁਣ ਪਤਾ ਨੀ ਕਿੱਥੇ ਚੱਲ ਗਿਆ, ਇਹਨੂੰ ਫੇਰ ਦੋਰੇ ਘੇਰਨਾ ਪੈਣਾ।
ਓਏ ਆਹ ਕਿੱਧਰ ਖਲੋਤੇ ਆ?
ਖਲੋ ਖਲੋ ਖਲੋ,
ਹਾਂ ਓਏ
ਲਾ। ਸਾਡਾ ਮੋਟਰਸਾਈਕਲ ਕਿੱਥੇ? ਸਾਡਾ ਮੋਟਰਸਾਈਕਲ ਮੋਟਰਸਾਈਕਲ ਕਿੱਥੇ ਤੇਰੇ?
ਭਰਾ, ਮੈਂ ਸਾਰਾ ਦੱਸ ਦੇਣਾ, ਦੱਸ ਦੇਣਾ ਨੀ, ਮੈਂ ਦੱਸ ਦੇਣਾ ਚੋਰੀ ਕਰਨ ਨੂੰ ਕਿਹਨੇ ਕਿਹਾ ਸੀ।
ਖਲੋਇਆ ਖਲੋਇਆ ਖਲੋਇਆ। ਕਿੰਨੇ ਕਿਹਾ ਸੀ ਤੈਨੂੰ ਚੋਰੀ ਕਰਨ ਨੂੰ?
ਭਰਾ ਮੈਨੂੰ ਚੋਰੀ ਕਰਨ ਨੂੰ ਹੁਸਨ ਨੇ ਕਿਹਾ ਸੀ।
ਤੇ ਤੂੰ ਸਾਡਾ ਮੋਟਰਸਾਈਕਲ ਕਿੱਥੇ ਦੱਸ ਮੈਨੂੰ।
ਮੋਟਰਸਾਈਕਲ ਤੇ ਮੈਂ ਕਿਸੇ ਫਿਰ ਲਾਇਆ ਵੇਖ ਜਾਣੀ ਆ, ਲੈ ਦੇਣਾ ਵਾ, ਲੈ ਦੇਣਾ ਭਰਾ, ਲੈ ਦੇਣਾ ਵਾ।
ਸਾਨੂੰ ਸਾਡੇ ਬੰਦਿਆਂ ਨੂੰ ਸਾਡਾ ਮੋਟਰਸਾਈਕਲ ਲੈ ਦੇਣੇ, ਤੈਨੂੰ ਵੀ ਥਾਣੇ ਫੜਾ ਦੇਣੇ। ਚੱਲ ਛੱਡ ਦੇ ਕੁੱਤੇ ਬੰਦਿਆ, ਚੱਲ ਬਹਿ ਸਾਡੇ ਨਾਲ, ਚਲਾ ਮੋਟਰਸਾਈਕਲ, ਬਹਿ ਪੀਣਾ ਬਹਿ, ਚੱਲ ਉਸ ਘਰ ਪਹਿਲੇ ਤੇਰੀ ਉੱਥੇ ਤਫਤੀਸ਼ ਕਰਾਈਏ।
ਚੱਲ ਭਰਾ। ਭਰਾ ਮੈਨੂੰ ਉਹਨੇ ਕਿਹਾ।
ਓਏ ਆਹ ਕਿੱਧਰ ਤਿੰਨੇ ਚੜੇ ਹੁੰਦੇ? ਕਿਤੇ ਕਾਰਾ ਤਾਂ ਨਹੀਂ ਕਰਤਾ ਫੇਰ ਇਹਨੇ?
ਚੰਗਾ ਬੰਦਾ, ਇੰਨੇ ਪੈਸੇ ਹੋਣ ਦੇ ਬਾਵਜੂਦ ਤੁਹਾਨੂੰ ਸਿੱਖ ਨਹੀਂ ਆਉਂਦਾ।
ਕੀ ਹੋ ਗਿਆ?
ਤੈਨੂੰ ਨੀ ਪਤਾ ਤੂੰ ਕੀ ਕੀਤਾ?
ਕੀ ਕੀਤਾ ਭਰਾ?
ਸਾਰਾ ਦੱਸਤਾ ਸਾਨੂੰ ਵੀ ਮਨਜਿੰਦਰ ਨੇ।
ਇਹਨੂੰ ਮੈਂ ਕਿਹਾ ਸੀ ਉਦੋਂ ਵੀ ਮੋਟਰਸਾਈਕਲ ਨਾ ਲਿਆਈ ਚੁੱਕ ਕੇ ਉਹਨਾਂ ਦਾ।
ਬੜੀ ਕਰਤੂਤ ਦੱਸਣ ਡਿਆ ਵੀ ਇਕੱਲੇ ਪੈਸੇ ਲੈ ਆਈ,
ਭਰਾ ਮੈਂ ਦੱਸਣਾ ਨਹੀਂ ਪਰ।
ਤੇ ਫੇਰ ਕੀ, ਮੇਰੇ ਪੈਸੇ ਯਾਰ, ਮੈਂ ਜੋ ਮਰਜ਼ੀ ਕਰਾਂ।
ਤੇ ਤੂੰ ਨਾ ਦਿੰਦਾ ਉਦਾਂ ਕਹਿੰਦੇ ਮੈਂ ਨਹੀਂ ਦਿੰਦਾ ਪੈਸੇ।
ਆਹੋ ਤੇ ਨਹੀਂ ਦਿੰਦਾ ਭਰਾ, ਜਾਓ ਤੁਸੀਂ ਪੈਸੇ ਦੇ ਜਾਓ ਮੇਰੇ।
ਹੁਣ ਨਹੀਂ ਮਿਲਣੇ ਪੈਸੇ, ਪੈਸੇ ਚੋਰੀ ਕਰ ਲਏ ਕਿਸੇ ਨੇ, ਕੈਮਰੇ 'ਚ ਭਾਵੇਂ ਵੇਖ ਲਈ ਸਾਡੇ ਕੋਲ।